ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਇਸ ਵੇਲੇ ਅਸੀਂ ਜਨਮ ਸਥਾਨ ਪਹੁਵਿੰਡ ਸਾਹਿਬ ਵਿਖੇ ਮੌਜੂਦ ਹਾਂ। ਤਾਂ ਤਸਵੀਰਾਂ ਤੁਸੀਂ ਨਗਰ ਕੀਰਤਨ ਦੀਆਂ, ਤਸਵੀਰਾਂ ਤੁਸੀਂ ਮੇਲੇ ਦੀਆਂ ਵੀ ਦੇਖ ਰਹੇ ਹੋਗੇ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹਾਜ਼ਰੀ ਲਵਾਉਣ ਵਾਸਤੇ ਪਹੁੰਚੀ ਹੈ ਤੇ ਬਾਬਾ ਜੀ ਵੀ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਕੇ ਭਾਵਨਾਵਾਂ ਵੀ ਜਾਣਦੇ ਹਾਂ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਉਹ 25 ਅਤੇ 26 ਜਨਵਰੀ ਨੂੰ ਪਹੁੰਚਦੇ ਨੇ। ਬਾਬਾ ਜੀ ਸਾਡੇ ਨਾਲ ਨੇ, ਆਓ ਗੱਲਬਾਤ ਕਰਦੇ ਹਾਂ। ਬਾਕੀ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋਗੇ ਕਿ ਪਹੁਵਿੰਡ ਸਾਹਿਬ ਵਿਖੇ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਉਹ ਅੱਜ ਚੁਪਹਿਰਾ ਸਾਹਿਬ ਮੌਕੇ ਵੀ ਹਾਜ਼ਰ ਰਹੀ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਮੈਂ ਚਾਹਾਂਗਾ ਸਭ ਤੋਂ ਪਹਿਲਾਂ ਸੰਗਤ ਨੂੰ ਜਿਹੜਾ ਇਤਿਹਾਸ ਦੀ ਕਲੀਆਂ ਦੇ ਨਾਲ ਵੀ ਜਾਣੂ ਕਰਵਾਇਆ ਜਾਵੇ ਤੇ ਮੇਲੇ ਦੇ ਬਾਰੇ ਵੀ ਜ਼ਰੂਰ ਦੱਸਿਆ ਜਾਵੇ।
ਵਾਹਿਗੁਰੂ ਜੀ ਕੀ ਫਤਿਹ ਜੀ।
ਜੀ।
ਇਹ ਜਨਮ ਨਗਰ ਪਿੰਡ ਪਹੁਵਿੰਡ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਜਨਮ ਨਗਰ ਹੈ।
ਜੀ।
ਹਰ ਸਾਲ ਪੰਜ ਰੋਜ਼ਾ ਸਮਾਗਮ ਜਿਹੜਾ ਜਨਮ ਦਿਹਾੜੇ ਦੇ ਸਬੰਧ ਵਿੱਚ ਕੀਤਾ ਜਾਂਦਾ ਹੈ।
ਜੀ।
ਅੱਜ ਜਿਹੜਾ ਉਹਨਾਂ ਦਾ ਜਨਮ ਦਿਨ ਦਾ ਪਹਿਲਾ ਦਿਨ ਹੈ।
ਜੀ।
ਅੱਜ 25 ਜਨਵਰੀ ਆ। ਸਾਡੇ ਵੱਡਿਆਂ ਤੋਂ ਹੀ, ਸਾਡੇ ਪੁਰਖਿਆਂ ਦੇ ਵੇਲੇ ਤੋਂ ਜਿਹੜੀ ਪਰੰਪਰਾ ਚੱਲੀ ਹੈ,
ਜੀ।
ਉਸੇ ਤਰ੍ਹਾਂ ਹੀ ਉਸੇ ਪਹਿਲ ਕਦਮ ਤੇ ਚੱਲਦੇ ਹਾਂ।
ਜੀ।
ਅਸੀਂ ਅੱਜ ਨਗਰ ਕੀਰਤਨ ਕਰਕੇ ਵਾਪਸ ਆਏ ਹਾਂ। ਸੋ ਸਭ ਤੋਂ ਪਹਿਲਾਂ ਤਾਂ ਮੈਂ ਇਸ ਸ਼ੁਭ ਦਿਹਾੜੇ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਜੇ ਆਪਾਂ ਹਿਸਟਰੀ ਦੀ ਗੱਲ ਕਰੀਏ ਤੇ ਬਾਬਾ ਜੀ ਦਾ ਜਨਮ 14 ਮਾਘ ਵਾਲੇ ਦਿਨ 1682 ਦੇ ਵਿੱਚ ਹੋਇਆ। ਉਹਨਾਂ ਦੀ ਮਾਤਾ ਦਾ ਨਾਂ ਮਾਤਾ ਜਿਉਣੀ ਜੀ ਅਤੇ ਭਾਈ ਭਗਤਾ ਜੀ ਉਹਨਾਂ ਦੇ ਪਿਤਾ ਦਾ ਨਾਮ ਸੀ। ਜਦੋਂ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਦੀ ਦਾਤ ਦਿੱਤੀ ਤਾਂ ਬਾਬਾ ਦੀਪ ਸਿੰਘ ਜੀ ਵੀ ਉਸ ਵੇਲੇ 18 ਸਾਲ ਦੀ ਲਗਭਗ ਉਹਨਾਂ ਦੀ ਉਮਰ ਸੀ। ਸੰਨ 1700 ਦੇ ਲਾਗੇ ਬੰਨੇ ਵਿਸਾਖੀ ਤੇ ਉਹਨਾਂ ਨੇ ਅੰਮ੍ਰਿਤ ਛਕਿਆ ਔਰ ਸਿੰਘ ਸਜ ਗਿਆ ਔਰ ਉਹਨਾਂ ਨੇ ਲੰਮਾ ਸਮਾਂ ਜਿਹੜਾ ਉਹ ਗੁਰੂ ਸਾਹਿਬ ਦੀ ਹਾਜ਼ਰੀ ਵਿੱਚ ਰਹੇ।
ਜੀ।
ਜਦੋਂ ਗੁਰੂ ਸਾਹਿਬ ਨੇ ਭਾਈ ਮਨੀ ਸਿੰਘ ਜੀ ਤੋਂ ਬਾਣੀ ਦਰਜ ਕਰਵਾਈ ਤਾਂ ਉਸ ਵੇਲੇ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਨਾਲ ਉੱਥੇ ਹਾਜ਼ਰ ਰਹਿੰਦੇ ਸਨ। ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਸੰਪੂਰਨਤਾ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਨੇ ਜਦੋਂ ਗੁਰਤਾ ਗੱਦੀ ਮਿਲ ਗਈ ਗੁਰੂ ਗ੍ਰੰਥ ਸਾਹਿਬ ਨੂੰ, ਤਾਂ ਬਾਬਾ ਦੀਪ ਸਿੰਘ ਜੀ ਨੇ ਕਈ ਹੱਥ ਲਿਖਤ ਉਤਾਰੇ ਕੀਤੇ, ਜਿਹੜੇ ਕਈ ਤਖਤਾਂ ਦੇ ਉੱਤੇ ਸੁਸ਼ੋਭਿਤ ਕੀਤੇ ਗਏ। ਸੋ 1748 ਵਿੱਚ ਜਦੋਂ ਮਿਸਲਾਂ ਬਣੀਆਂ, ਉਦੋਂ ਬਾਬਾ ਜੀ ਨੇ ਆਪਣੀ ਮਿਸਲ ਜਿਹੜੀ ਬਣਾਈ, ਉਹਦਾ ਨਾਂ ਉਹਨਾਂ ਸ਼ਹੀਦਾਂ ਦੀ ਮਿਸਲ ਰੱਖਿਆ।
ਉਹਨਾਂ ਦੇ ਨਾਲ ਸ਼ਹੀਦ ਲਕਬ ਜਿਹੜਾ ਸੀ ਉਹ ਪਹਿਲਾਂ ਹੀ ਬੰਦਾ ਬਹਾਦਰ ਸਿੰਘ ਬਹਾਦਰ ਦੇ ਵੇਲੇ ਤੋਂ ਹੀ ਜੁੜ ਚੁੱਕਾ ਸੀਗਾ ਤੇ ਇਸ ਕਰਕੇ ਉਹਨਾਂ ਸ਼ਹੀਦਾਂ ਮਿਸਲ ਬਣਾਈ। ਜਦੋਂ ਅਬਦਾਲੀ ਦੇ ਹਮਲੇ ਸਾਡੇ ਦੇਸ਼ ਤੇ ਹੋ ਰਹੇ ਸੀ, ਜਦੋਂ ਅਬਦਾਲੀ ਚੌਥੀ ਵਾਰ ਚੜ੍ਹ ਕੇ ਆਇਆ, ਬਾਬਾ ਦੀਪ ਸਿੰਘ ਜੀ ਨੇ, ਉਹਨਾਂ ਨੇ ਜਦੋਂ ਹਰਮੰਦਰ ਸਾਹਿਬ ਦੀ ਅਬਦਾਲੀ ਨੇ ਬੇਅਦਬੀ ਕੀਤੀ, ਬਾਬਾ ਦੀਪ ਸਿੰਘ ਜੀ ਨੂੰ ਰੋਹ ਆ ਗਿਆ, ਉਹਨਾਂ ਨੇ ਟਾਕਰਾ ਕੀਤਾ। 11 ਨਵੰਬਰ 1757 ਦੇ ਦਿਨ ਗੋਲਵੜ ਦੇ ਮੈਦਾਨ ਵਿੱਚ ਬਾਬਾ ਜੀ ਦੀ ਸ਼ਹਾਦਤ ਹੋਈ। ਇਸ ਕਰਕੇ ਉਹਨਾਂ ਦੀ ਵੱਡੀ ਸ਼ਹਾਦਤ ਇਹ ਹੈ ਕਿ ਉਹਨਾਂ ਨੇ ਲੱਥੇ ਹੋਏ ਸੀਸ ਤੋਂ ਵੀ ਲੜਦਿਆਂ ਆਪਣਾ ਪ੍ਰਣ ਜਿਹੜਾ ਸੀ ਉਹ ਪੂਰਾ ਕੀਤਾ ਔਰ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਵਿੱਚ ਆਪਣਾ ਸੀਸ ਭੇਟ ਕਰਕੇ ਆਪਣੇ ਕੀਤੇ ਹੋਏ ਵਾਅਦੇ ਨੂੰ ਜਿਹੜਾ ਸੀ ਉਹ ਪੂਰਨ ਕੀਤਾ। ਸੋ ਉੱਥੇ ਪਰਕਰਮਾ ਵਿੱਚ ਵੀ ਉਹਨਾਂ ਦਾ ਸਥਾਨ ਬਣਿਆ ਵਾ। ਜਿੰਨੀਆਂ ਵੀ ਸੰਗਤਾਂ ਹਰਮੰਦਰ ਸਾਹਿਬ ਜਾਂਦੀਆਂ ਨੇ, ਉੱਥੇ ਨਤਮਸਤਕ ਹੁੰਦੀਆਂ ਨੇ। ਇਹ ਬਾਬਾ ਦੀਪ ਸਿੰਘ ਜੀ ਦਾ ਜਨਮ ਨਗਰ ਹੈ। ਹਰ ਵਾਰ ਅਸੀਂ 4-5 ਰੋਜ਼ਾ ਜਨਮ ਦਿਹਾੜਾ ਮਨਾਉਂਦੇ ਆ। ਅੱਜ ਪਹਿਲਾ ਦਿਨ ਸੀ, ਹੁਣ ਰਾਤ ਦਾ ਦੀਵਾਨ ਆ। ਉਹਦੇ ਵਿੱਚ ਰਾਤ ਨੂੰ ਪਹਿਲਾਂ ਪੰਜ ਕਵੀ ਬੋਲਣਗੇ, ਫਿਰ ਉਸ ਤੋਂ ਬਾਅਦ ਢਾਡੀ ਜਥਾ ਭਾਈ ਹਰਪਾਲ ਸਿੰਘ ਜੀ ਢੰਡ, 11:30 ਵਜੇ ਜਿਹੜੀ ਅੱਜ ਦੀ ਰਾਤ ਨੂੰ ਸਮਾਪਤੀ ਹੋਵੇਗੀ। ਕੱਲ 26 ਜਨਵਰੀ, ਅੱਜ ਅਖੰਡ ਪਾਠ ਸਾਹਿਬ ਆਰੰਭ ਹੋਇਆ ਜਨਮ ਦਿਹਾੜੇ ਦੇ ਸੰਬੰਧ ਚ। ਕੱਲ ਨੂੰ ਜਿਹੜਾ ਹੈਗਾ ਮੱਧ ਵਾਲਾ ਦਿਨ, ਉਦਣ ਭਾਰੀ ਦੀਵਾਨ ਸਜਣਗੇ। ਬਾਬਾ ਬੰਤਾ ਸਿੰਘ ਜੀ, ਭਾਈ ਮਨਬੀਰ ਸਿੰਘ ਜੀ ਪਹੁਵਿੰਡ ਢਾਡੀ ਜਥਾ, ਹੋਰ ਕਥਾਵਾਚਕ ਵੀ ਹਾਜ਼ਰੀ ਭਰਨਗੇ। ਇਸੇ ਤਰ੍ਹਾਂ ਪਰਸੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੋਂ ਉਪਰੰਤ ਢਾਡੀ ਕਵੀਸ਼ਰ, ਬੜੇ ਬੜੇ ਵੱਡੇ ਨਾਮੀ ਜਥੇ ਜਿਹੜੇ ਉਹ ਆਏ ਨੇ, ਉਹ ਹਾਜ਼ਰੀ ਭਰਨਗੇ। ਤੇ ਜਿਹੜਾ ਹੈਗਾ 28 ਤਰੀਕ ਉਦਣ ਕਬੱਡੀ ਦਾ ਫਸਵਾਂ ਮੈਚ ਹੋਵੇਗਾ ਔਰ ਜਿਹੜੀ ਬਾਬਾ ਬਿਧੀ ਚੰਦ ਜੀ ਸੁਰ ਸਿੰਘ ਸੰਪਰਦਾਇ ਹੈ, ਉਹਨਾਂ ਵੱਲੋਂ ਜਿਹੜੀ ਨੇਜੇਬਾਜ਼ੀ ਕੀਤੀ ਜਾਊਗੀ ਤੇ ਲੱਖਾਂ ਸੰਗਤਾਂ ਜਿਹੜੀਆਂ ਵਾ ਉਹ ਨਤਮਸਤਕ ਹੋਣ ਲਈ ਆ ਰਹੀਆਂ ਵਾ, ਕਿਉਂਕਿ ਬਾਬਾ ਦੀਪ ਸਿੰਘ ਜੀ ਦੀ ਬਹੁਤ ਵੱਡੀ ਸ਼ਹਾਦਤ ਹੈ, ਉਹਨੂੰ ਕੋਟ ਕੋਟ ਪ੍ਰਣਾਮ। ਸਭ ਜਿਹੜੇ ਇੱਥੇ ਚੁਪਹਿਰਾ, ਜਪ ਤਪ ਚੁਪਹਿਰਾ ਸਮਾਗਮ ਵੀ ਅੱਜ ਹੋਇਆ ਵਾ ਤੇ ਹਰ ਐਤਵਾਰ ਹੀ ਜਿਹੜਾ ਵਾ ਚੁਪਹਿਰਾ ਸਮਾਗਮ ਹੁੰਦਾ ਵਾ, ਬਹੁਤ ਸੰਗਤਾਂ ਹਾਜ਼ਰੀ ਭਰਦੀਆਂ ਵਾ। ਇਸ ਕਰਕੇ ਮੈਂ ਇੱਕ ਵਾਰ ਫੇਰ ਇਸ ਸ਼ੁਭ ਦਿਹਾੜੇ ਦੀ ਸਮੂਹ ਸੰਗਤਾਂ ਨੂੰ ਲੱਖ ਵਧਾਈ ਦਿੰਦਾ ਹਾਂ ਔਰ ਆਪ ਦਾ ਜਿਹੜਾ ਮਾਧਿਅਮ ਰਾਹੀਂ ਤੁਸੀਂ ਇਹਨੂੰ ਟੈਲੀਕਾਸਟ ਕਰ ਰਹੇ ਹੋ, ਤੁਹਾਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ ਹਾਂ। ਆਪ ਜੀ ਦਾ ਚੈਨਲ ਪੰਜਾਬ ਨਿਊਜ਼ ਬਹੁਤ ਜਿਹੜਾ ਵਧੀਆ ਕੰਮ ਕਰ ਰਿਹਾ ਹੈ। ਸੋ ਇਹਦਾ ਸੋਭਾ ਜੋ ਹੈਗਾ ਵਾ, ਸਤਿਕਾਰਯੋਗ ਹੈ, ਸੋਭਾ ਵਾਲਾ ਕੰਮ ਹੈ, ਕਿਉਂਕਿ ਸਾਡੇ ਸ਼ਹੀਦਾਂ ਦੇ ਜਿਹੜੇ ਜੋੜ ਮੇਲੇ ਆ, ਉਹਨੂੰ ਟੈਲੀਕਾਸਟ ਕਰਨ ਦਾ ਵੱਡਾ ਸੁਭਾਗ ਪ੍ਰਾਪਤ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਹੈ ਜੀ ਗੱਲਬਾਤ ਕਰਨ ਲਈ ਬਾਬਾ ਜੀ। ਤਾਂ ਤੁਸੀਂ ਤਸਵੀਰ ਜਿਹੜੀ ਹੈ ਪਹੁਵਿੰਡ ਸਾਹਿਬ ਤੋਂ ਸਕਰੀਨ ਤੇ ਵੇਖ ਰਹੇ ਹੋਵੋਗੇ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਨੇ ਵੀ ਹਾਜ਼ਰੀ ਭਰੀ ਹੈ। ਇਤਿਹਾਸ ਦੀਆਂ ਕਲੀਆਂ ਤੋਂ ਬਾਬਾ ਜੀ ਨੇ ਵੀ ਜਾਣੂ ਕਰਵਾਇਆ ਹੈ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਬਣੇ ਰਹੋ ਸਾਡੇ ਨਾਲ। ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।